ਅੱਜ ਅਸੀਂ ਭਗਵਾਨ ਵਾਲਮੀ ਕ੍ਰਾਂਤੀ ਸੈਨਾ ਵੱਲੋਂ ਸੁਲਤਾਨਪੁਰ ਲੋਧੀ ਵਿੱਚ ਤਹਿਸੀਲਦਾਰ ਸਾਹਿਬ ਨੂੰ ਮਿਲੇ ਆ ਅਸੀਂ ਉਹਨਾਂ ਨੂੰ ਆਪਣੀਆਂ ਮੁੱਖ ਚਾਰ ਮੰਗਾਂ ਲੈ ਕੇ ਮੰਗ ਪੱਤਰ ਦਿੱਤਾ ਇਹ ਸਾਡਾ ਮੰਗ ਪੱਤਰ ਜਿਹੜਾ ਇਹ ਪੰਜਾਬ ਸਰਕਾਰ ਦੇ ਨਾਮ ਤੇ ਹੈ ਜੀ ਸੋ ਅਸੀਂ ਇਹਨਾਂ ਵਿੱਚ ਜਿਹੜੀਆਂ ਗਰੀਬ ਸਮਾਜ ਦੀਆਂ ਚਾਰ ਮੁੱਖ ਮੰਗਾਂ ਰੱਖਿਆ ਸਾਡੀ ਪਹਿਲੀ ਮੰਗ ਇਹ ਆ ਵੀ ਪਿੰਡਾਂ ਅਤੇ ਸ਼ਹਿਰਾਂ ਵਿੱਚ ਵਸਦੇ ਲਾਲ ਕੀਰੋ ਵਾਲੇ ਘਰ ਆ ਜੋ ਸਰਕਾਰ ਉਹਨਾਂ ਦੀ ਜਲਦੀ ਤੋਂ ਜਲਦੀ ਜਿਹੜੀਆਂ ਰਜਿਸਟਰੀਆਂ ਕਰਕੇ ਪੱਕੀਆਂ ਰਜਿਸਟਰੀਆਂ ਕਰੇ ਔਰ ਮਾਲਕਾਨਾ ਹੱਕ ਦੇਵੇ ਔਰ ਇਹ ਰਜਿਸਟਰੀਆਂ ਐਸੀ ਰਜਿਸਟਰੀਆਂ ਹੋਣ ਜਿਹੜੀਆਂ ਹਰ ਸਰਕਾਰੀ ਅਦਾਰੇ ਦੇ ਉੱਤੇ ਵਾਇਲਡ ਹੋਣਾ ਸਰਕਾਰ ਦਾ ਸਰਕਾਰ ਵੱਲੋਂ ਜਿਹੜੀਆਂ ਮਾਨਤਾ ਪ੍ਰਾਪਤ ਹੋਣ ਔਰ ਦੂਜੀ ਸਾਡੀ ਮੰਗ ਹੈਗੀ ਆ ਵੀ ਅੱਜ ਗਰੀਬ ਪਰਿਵਾਰਾਂ ਦੇ ਜਿਹੜੇ ਹੈਗੇ ਨੀਲੇ ਰਾਸ਼ਨ ਵਾਲੇ ਜਿਹੜੇ ਕਾਰਡ ਆ ਉਹ ਪਿਛਲੀਆਂ ਸਰਕਾਰਾਂ ਵੱਲੋਂ ਵੀ ਕੱਟੇ ਗਏ ਸੀ ਔਰ ਐਗਤੀ ਵੀ ਜਿਹੜਾ ਸਰਕਾਰ ਵੱਲੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੇ ਜਿਹੜੇ ਆ ਰਾਸ਼ਨ ਵਾਲੇ ਕਾਰਡ ਕੱਟ ਦਿੱਤੇ ਗਏ ਜਿਹਦੇ ਕਰਕੇ ਗਰੀਬਾਂ ਨੂੰ ਮਿਲਦੀ ਜਿਹੜੀ ਕਣਕ ਸੀ 2 ਰੁਪਏ ਕਿਲੋ ਵਾਲੀ ਆ ਉਹ ਬੰਦ ਹੋ ਗਈ ਆ ਔਰ ਜਿਹਦੇ ਕਰਕੇ ਜਿਹੜਾ ਗਰੀਬ ਸਮਾਜ ਆ ਉਹ ਅੱਜ ਛੜਕਾ ਦੇ ਉਤਰ ਕੇ ਆਪਣੇ ਹੱਕਾਂ ਦੇ ਵਾਸਤੇ ਜਿਹੜਾ ਉਹ ਸਰਕਾਰ ਕੋਲੋਂ ਇਹ ਮੰਗ ਕਰਦਾ ਪਿਆ ਕਿ ਜਿੰਨੇ ਸਾਡੇ ਜਿਹੜੇ ਆ ਰਾਸ਼ਨ ਵਾਲੇ ਕਾਰਡ ਕੱਟੇ ਗਏ ਆ ਉਹਨਾਂ ਨੂੰ ਦੁਬਾਰਾ ਜਿਹੜਾ ਬਹਾਲ ਕੀਤਾ ਜਾਵੇ ਔਰ ਜਲਦੀ ਬਹਾਲ ਕੀਤਾ ਜਾਵੇ ਜਿੰਨਾ ਚਿਰ ਇਹ ਕਾਰਡ ਜਿਹੜੇ ਆ ਬਹਾਲ ਨਹੀਂ ਹੁੰਦੇ ਸਰਕਾਰ ਵੱਲੋਂ ਉਹਨਾਂ ਚਿਰ ਸਰਕਾਰ ਹਰ ਗਰੀਬ ਪਰਿਵਾਰ ਨੂੰ ਜਿਨ੍ਹਾਂ ਕੋਲ ਬਿਲਕੁਲ ਜ਼ਮੀਨ ਨਹੀਂ ਹੈਗੀ ਉਹਨਾਂ ਦੇ ਆਧਾਰ ਕਾਰਡ ਦੇ ਕੇ ਸਾਰੇ ਗਰੀਬ ਪਰਿਵਾਰਾਂ ਨੂੰ ਜਿਹੜੀ ਕਣਕ ਮਹਈਆ ਕਰਵਾਵੇ ਸੋ ਸਾਡੀ ਤੀਜੀ ਮੰਗ ਇਹ ਆ ਵੀ ਅੱਜ ਸਰਕਾਰ ਵੱਲੋਂ ਹਰ ਕਮਿਊਨਿਟੀ ਦੇ ਜਿਹੜੇ ਕਰਜ਼ੇ ਆ ਉਹ ਮਾਫ ਕੀਤੇ ਜਾ ਰਹੇ ਆ ਲਗਭਗ ਜਦੋਂ ਦਾ ਦੇਸ਼ ਯਾਦ ਹੋਇਆ ਉਦੋਂ ਤੱਕ ਜਿਹੜਾ ਗਰੀਬਾਂ ਦੇ ਅੱਜ ਤੱਕ ਕਰਜ਼ੇ ਕਿਸੇ ਵੀ ਸਰਕਾਰ ਵੱਲੋਂ ਮਾਫ ਨਹੀਂ ਕੀਤੇ ਗਏ ਸੋ ਅਸੀਂ ਪੰਜਾਬ ਸਰਕਾਰ ਅੱਗੇ ਇਹ ਮੰਗ ਰੱਖਦੇ ਆ ਵੀ ਜਿੱਥੇ ਧਨਾੜ ਲੋਕਾਂ ਦੇ ਕਰਜ਼ੇ ਜਿਹੜੇ ਆ ਸਰਕਾਰ ਮਾਫ ਕਰਦੀ ਪਈ ਆ ਉਥੇ ਹੀ ਗਰੀਬ ਪਰਿਵਾਰਾਂ ਦੇ ਹਰ ਗਰੀਬ ਪਰਿਵਾਰ ਦਾ ਜਿਹੜਾ 2 ਲੱਖ ਰੁਪਏ ਦਾ ਜਿਹੜਾ ਕਰਜ਼ਾ ਉਹ ਸਰਕਾਰ ਮਾਫ ਕਰੇ ਜੀ ਚੌਥੀ ਸਾਡੀ ਮੰਗ ਇਹ ਆ ਵੀ ਅੱਜ ਸਰਕਾਰੀ ਸਕੂਲ ਜਿਹੜੇ ਆ ਉਹ ਬੰਦ ਹੋਣ ਦੀ ਕਗਾਰ ਤੇ ਖੜਿਆ ਹਾਂ ਕਿਉਂਕਿ ਪਿਛਲੀਆਂ ਸਰਕਾਰਾਂ ਵੱਲੋਂ ਬਹੁਤ ਸਾਰੇ ਪੰਜਾਬ ਦੇ ਜਿਹੜੇ ਸਕੂਲ ਸਰਕਾਰੀ ਉਹ ਬੰਦ ਇਸ ਕਰਕੇ ਕੀਤੇ ਗਏ ਸੀ ਕਿ ਬੱਚਿਆਂ ਦੀ ਗਿਣਤੀ ਜਿਹੜੀ ਹੈ ਸਰਕਾਰੀ ਸਕੂਲਾਂ ਦੇ ਵਿੱਚ ਘਟਦੀ ਪਈ ਆ ਸੋ ਅੱਜ ਜਿੱਦਾਂ ਵੀ ਗਰੀਬ ਸਮਾਜ ਆ ਉਹਦੇ ਸਰਕਾਰੀ ਸਕੂਲਾਂ ਵਿੱਚ ਜਿਹੜੇ ਨਿਆਣੇ ਪੜਦੇ ਪਏ ਆ ਅੱਜ ਸਕੂਲਾਂ ਦੇ ਅੰਦਰ ਪੜਨ ਵਾਲੇ ਬੱਚਿਆਂ ਦੀ ਗਿਣਤੀ ਤਾਂ ਬਹੁਤ ਜ਼ਿਆਦੀ ਆ ਪਰ ਉਹਨਾਂ ਸਕੂਲਾਂ ਦੇ ਅੰਦਰ ਜਿਹੜਾ ਪੜਾਉਣ ਵਾਲੇ ਅਧਿਆਪਕਾਂ ਦੀ ਗਿਣਤੀ ਬਹੁਤ ਘਟਿਆ ਸੋ ਅਸੀਂ ਪੰਜਾਬ ਸਰਕਾਰ ਅੱਗੋਂ ਇਹ ਮੰਗ ਕਰਦੇ ਆ ਵੀ ਸਰਕਾਰੀ ਸਕੂਲਾਂ ਦਾ ਸਰਵੇ ਕਰਕੇ ਜਿੰਨਾ ਸਕੂਲਾਂ ਦੇ ਵਿੱਚ ਅਧਿਆਪਕ ਘਟਿਆ ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਟੀਚਰਾਂ ਪੂਰੇ ਕੀਤੇ ਜਾਣ ਤਾਂ ਕਿ ਗਰੀਬ ਬੱਚਿਆਂ ਦਾ ਜਿਹੜਾ ਭਵਿੱਖ ਆਉਣ ਵਾਲਾ ਭਵਿੱਖ ਜਿਹੜਾ ਖਤਰੇ ਵਿੱਚ ਨਾ ਪਵੇ ਜੀ ਲੋਕ ਸਭਾ ਚੋਣਾਂ ਨੇ ਇੱਥੋਂ ਵੀ ਕੈਬਨਟ ਮੰਤਰੀ ਨੇ ਜਿਹੜੇ ਖਰੂਰ ਸਾਹਿਬ ਹਸਪਤਾਲ ਤੋਂ ਉਮੀਦਵਾਰ ਬਣਾਏ ਗਏ ਨੇ ਨਾਲ ਉਸ ਦੀ ਮੁਲਾਕਾਤ ਵੀ ਗੱਲ ਬਾਤ ਕਰਨੀ ਨਹੀਂ ਜੀ ਸਾਡੀ ਜਿਹੜੀ ਹੈਗੀ ਪੰਜਾਬ ਸਰਕਾਰ ਦੇ ਨਾਲ ਹਲੇ ਤੱਕ ਕੋਈ ਮੁਲਾਕਾਤ ਨਹੀਂ ਹੋਈ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਵੱਖ-ਵੱਖ ਜਿਹੜਾ ਤਹਿਸੀਲਾਂ ਦੇ ਐਸਡੀਐਮ ਸਾਹਿਬ ਤਹਿਸੀਲਦਾਰਾਂ ਸਾਹਿਬ ਨੂੰ ਜਿਹੜੇ ਆਪਣੇ ਮੰਗ ਪੱਤਰ ਦਿੱਤੇ ਆ ਜਿੱਦਾਂ ਕੋਈ ਸਰਕਾਰ ਸਾਡੀਆਂ ਮੰਗਾਂ ਨੂੰ ਲੈ ਕੇ ਸਾਡੇ ਨਾਲ ਮੀਟਿੰਗ ਕਰੇਗੀ ਇਹ ਜ਼ਰੂਰ ਬੈ ਕਰੀ ਇਸ ਸਮੱਸਿਆ 'ਤੇ ਧਿਆਨ ਦਿੱਤਾ ਦੇਖੋ ਸਮੇਂ ਸਮੇਂ ਤੇ ਜਿਹੜਾ ਹੈਗਾ ਉਹ ਤਾਂ ਇਹ ਹੋਇਆ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਬਹੁਤ ਸਾਰੇ ਲੋਕਾਂ ਦੇ ਜਿਹੜੇ ਰਸ਼ਨ ਵਾਲੇ ਕਾਰਡ ਕੱਟੇ ਗਏ ਸੀ ਔਰ ਕਾਂਗਰਸ ਦੇ ਟਾਈਮ ਦੇ ਉੱਤੇ ਜਿਹੜੇ ਹੈਗੇ ਆ ਸਰਕਾਰੀ ਸਕੂਲ ਬਹੁਤ ਸਾਰੇ ਬੰਦ ਕੀਤੇ ਗਏ ਸੀ ਔਰ ਅੱਜ ਮੌਜੂਦਾ ਸਰਕਾਰ ਵੱਲੋਂ ਵੀ ਜਿਹੜੇ ਹਜ਼ਾਰਾਂ ਲੋਕਾਂ ਦੇ ਜਿਹੜੇ ਆ ਕਾਰਡ ਕੱਟ ਦਿੱਤੇ ਗਏ ਆ ਠੀਕ ਆ ਜੀ ਤੇ ਔਰ ਜਿਹੜੇ ਸਕੂਲਾਂ ਦੇ ਵਿੱਚ ਟੀਚਰ ਆ ਅੱਜ ਮੌਜੂਦਾ ਸਰਕਾਰ ਦੇ ਸਮੇਂ ਵਿੱਚ ਵੀ ਦੇਖਿਆ ਜਾਵੇ ਤਾਂ ਸਕੂਲ ਸਕੂਲਾਂ ਦੇ ਵਿੱਚ ਗਰੀਬ ਬੱਚੇ ਤਾਂ ਪੜ੍ਹਦੇ ਪਰ ਪੜਾਉਣ ਵਾਲੇ ਜਿਹੜੇ ਟੀਚਰ ਆ ਉਹਨਾਂ ਦੀ ਕਾਰਡ ਐ ਵੀ ਜਿਨ੍ਹਾਂ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ ਉਹਨਾਂ ਦੇ ਰਾਸ਼ਨ ਕਾਰਡ ਦੁਬਾਰਾ ਬਹਾਲ ਕੀਤੇ ਜਾਣ ਜਿਨ੍ਹਾਂ ਤੇਰੇ ਰਾਸ਼ਨ ਕਾਰਡ ਨਹੀਂ ਬਹਾਲ ਹੁੰਦੇ ਉਹਨਾਂ ਜਿਹੜੇ ਲੋਕਾਂ ਨੂੰ ਆਧਾਰ ਕਾਰਡ ਦੇ ਕੇ ਪੂਰੇ ਪਰਿਵਾਰ ਨੂੰ ਜਿਹੜੀ ਕੜਕ ਦਿੱਤੀ ਜਾਵੇ ਔਰ ਜਿਨ੍ਹਾਂ ਸਕੂਲਾਂ ਦੇ ਵਿੱਚ ਟੀਚਰਾਂ ਦੀ ਗਿਣਤੀ ਘਟਿਆ ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਆ ਉਹ ਪੂਰੇ ਕੀਤੇ ਜਾਣ ਵੀ ਵੀ ਟਾਈਮ ਬਾਉਂਡ ਅਲਟੀਮੇਟਮ ਦੇਣਾ ਚਾਹੁੰਦੇ ਦੇਖੋ ਜੀ ਅਸੀਂ ਰੋਡ ਦੇ ਉੱਤੇ ਆ ਅਸੀਂ ਚਾਹਾਂਗੇ ਵੀ ਇਲੈਕਸ਼ਨ ਦਾ ਦੌਰ ਵੀ ਚੱਲਣ ਰਿਹਾ ਸਾਰਾ ਕੁਝ ਹੈਗਾ ਨਾ ਅਸੀਂ ਚਾਹਾਂਗੇ ਸਰਕਾਰ ਜਲਦੀ ਜਿਹੜਾ ਸਾਡੇ ਨਾਲ ਮੈਡ ਕਰਕੇ ਸਾਡੀਆਂ ਮੰਗਾਂ ਨੂੰ ਜਿਹੜਾ ਉਹ ਪ੍ਰਵਾਨ ਤਾਕਿ ਜਿਹੜਾ ਹੈਗਾ ਸਮਾਜ ਆ ਉਹ ਖੱਜਲ ਖਰਾਬ ਜਿਹੜਾ ਨਾ ਹੋਵੇ ਲੇਕਰ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤੇ ਅਗਲਾ ਐਕਸ਼ਨ ਪਲਾਨ ਕੀ ਹੋ ਜਾ। ਤੇ ਅਸੀਂ ਤਾਂ ਨਿਕਲੇ ਹੋਏ ਆ ਜੀ ਪੰਜਾਬ 'ਚ 19 ਤਰੀਕ ਨੂੰ ਅਸੀਂ ਖਡੂਰ ਸਾਹਿਬ ਦੇ ਆਪਣੇ ਬਟਾਲੇ ਵਿੱਚ ਮੰਗ ਪੱਤਰ ਦਿੱਤਾ ਸੀਗਾ 3 ਤਰੀਕ ਨੂੰ ਅਸੀਂ ਜਿਹੜਾ ਵਾ ਖਡੂਰ ਸਾਹਿਬ ਦਿੱਤਾ 9 ਤਰੀਕ ਨੂੰ ਅਸੀਂ ਤਰਨਤਨ ਮੰਗ ਪੱਤਰ ਦੇ ਕੇ ਆ ਅੱਜ 12 ਤਰੀਕ ਆ ਅੱਜ ਹੀ ਸੁਲਤਾਨਪੁਰ ਲੋਹੇ ਜਿਹੜਾ ਲੋਧੀ ਵਿੱਚ ਅਸੀਂ ਮੰਗ ਪੱਤਰ ਦਿੱਤਾ 15 ਤਰੀਕ ਨੂੰ ਜਿਹੜਾ ਸਾਡਾ ਉਹ ਛਾਗੋੜ ਦੇ ਵਿੱਚ ਮੰਗ ਪੱਤਰ ਆ ਸੋ ਅਸੀਂ ਨਿਕਲੇ ਹੋਏ ਆ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਉਹਨਾਂ ਚਿਰ ਜਿਹੜਾ ਸਮਾਜ ਛੜਕਾਂਦੇ ਆ ਔਰ ਹਰ ਮੂਵਮੈਂਟ ਦੇ ਵਿੱਚ ਜਿਹੜਾ ਸਮਾਜ ਦਾ ਜਿਹੜਾ ਗਿਣਤੀ ਦਾ ਵਾਅਦਾ ਹੋ ਰਿਹਾ ਸੋ ਅਸੀਂ ਚਾਹਾਂਗੇ ਕਿ ਸਰਕਾਰ ਸਾਡੀਆਂ ਮੰਗਾਂ ਨੂੰ ਜਲਦੀ ਤੋਂ ਜਲਦੀ ਮੰਨੇ ਤਾਂ ਕਿ ਇਹ ਗਰੀਬ ਪਰਿਵਾਰ ਜਿਹੜੇ ਸਵੇਰੇ ਕੰਮਾਂ ਤੇ ਸ਼ਾਮਾਂ ਨੂੰ ਖਾਣਾ ਉਹ ਛੜਕਾਂ ਤੇ ਖਰਾਬ ਨਾ ਹੋਵੇ ਬਹੁਤ ਧੰਨਵਾਦ